ਤੁਸੀਂ ਦੇਖ ਸਕਦੇ, ਯੂਟਿਊਬ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਨਕਲੀ ਹਥਿਆਰ ਆ, ਅਸਲੀ ਨਹੀਂ ਆ। ਜੇ ਮੰਨ ਲਓ ਬਾਅਦ 'ਚ ਤੁਹਾਨੂੰ ਪਤਾ ਯੂਟਿਊਬ ਸਾਨੂੰ ਕਹਿੰਦਾ ਹੁੰਦਾ ਅਲਾਊਡ ਨਹੀਂ ਨਾ ਚੀਜ਼ ਇਹੋ ਜਿਹੀ ਪਾਉਣੀ। ਇੱਧਰ ਵੇਖ ਲਓ, ਨਕਲੀ ਹਥਿਆਰ ਆ, ਉਹੋ ਜਿਹੀ ਕੋਈ ਗੱਲਬਾਤ ਨਹੀਂ ਆ, ਨਕਲੀ ਆ ਇਹ, ਦੇਖ ਸਕਦੇ ਤੁਸੀਂ। ਤੇ ਪਲੀਜ਼ ਮੈਂ ਯੂਟਿਊਬ ਵਾਲਿਆਂ ਨੂੰ ਇਹ ਚੀਜ਼ ਕਹਿਣਾ ਵੀ ਆਪਾਂ ਨਕਲੀ ਹਥਿਆਰ ਵਰਤੇ ਆ, ਮਸਤੀ ਲਈ ਬਣਾਈ ਵੀਡੀਓ, ਕੋਈ ਉਹੋ ਜਿਹੀ ਕੋਈ ਗੱਲਬਾਤ ਨਹੀਂ ਆ, ਠੀਕ ਆ।
ਅੰਨਾ ਆਇਆ ਵਾ ਤੇਰਾ ਉਹ ਡਰੇ ਦਾ।
ਯਾਰ ਦੇਖ ਸਕਦੇ ਪੱਠਿਆਂ ਵਾਲੇ ਰੋਲ ਵੀ ਕਰਨੇ ਪੈਣ ਡਿਆ ਆ, ਠੀਕ ਆ। ਸਾਦੇ ਪਿਸਤੌਲ ਵੀ ਲੈ ਲਿਆ, ਕਿਉਂਕਿ ਸੀ I D ਵਾਲੀ ਆ ਨਾ, ਨਕਲੀ ਪਰ ਪਿਸਤੌਲ ਯਾਰ, ਇਹਨੂੰ ਟੋਏ ਗਨ ਕਹਿ ਦਿੰਦੇ ਆ। ਸਾਦੇ ਅਸੀਂ ਲੱਭਦੇ ਪਏ ਆ ਜਗ੍ਹਾ, ਠੀਕ ਆ। ਹੁਣ ਮਤਲਬ ਸਾਦੇ ਤੁਸੀਂ ਯਾਰ ਉਹਨਾਂ ਦੇ ਹੁੰਦੇ ਪਏ ਆ ਸੀਨ। ਤੇ ਆਪਾਂ ਚਾਹ ਵੀ ਲੈ ਆਂਦੀ ਆ, ਘੁੱਟ ਘੁੱਟ ਪੀ ਲੈਨੇ, ਬਾਅਦ 'ਚ ਕੀ ਪਤਾ ਟਾਈਮ ਲੱਗਣਾ ਕਿ ਨਹੀਂ। ਤੇ ਤੁਸੀਂ ਦੇਖ ਸਕਦੇ ਆਪਣੇ ਸਿਕਿਉਰਿਟੀ ਵੀਰ ਬਾਰਾਂ ਘੰਟੇ ਡਿਊਟੀ ਕਰਦੇ ਆ, ਠੀਕ ਆ। ਫਾਈਨਲੀ ਯਾਰ ਆਪਾਂ ਆ ਗਏ ਆ ਕਾਲਜ ਤੇ ਹੁਣ ਆਪਾਂ ਲਾਉਣ ਲੱਗੇ ਆ ਹਾਜ਼ਰੀ, ਠੀਕ ਆ। ਹਾਂਜੀ, ਗੁੱਡ ਮਾਰਨਿੰਗ। ਤੇ ਅੱਜ ਦਾ ਵਲੌਗ ਦੀ ਸਟਾਰਟਿੰਗ ਹੋ ਰਹੀ ਆ ਘਰ ਤੋਂ, ਠੀਕ ਆ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂ ਫੇਰ ਵੀਡੀਓ ਉਹਨਾਂ ਨਾਲ ਹੱਸਦੇ ਪੰਜਾਬੀ ਚੈਨਲ ਤੇ। ਤੇ ਅੱਜ ਫੇਰ ਉਹਨਾਂ ਨਾਲ ਕੰਮ ਕਰਾਵਾਂਗੇ, ਵੀਡੀਓ ਬਣਾਉਣ ਚੱਲੇ ਆ। ਤੇ ਅੱਜ ਵੀਡੀਓ ਬਣ ਰਹੀ ਆ ਸੀ I D ਤੇ। ਤੇ ਬਾਕੀ ਮੈਂ ਵਿਖਾ ਦੂੰਗਾ ਰੀਅਲ ਸੂਟ ਕਿੱਦਾਂ ਅਸੀਂ ਕਰਦੇ, ਉਹ ਤੇ ਮੈਂ ਵਿਖਾਉਣਾ ਹੁੰਦਾ, ਤੇ ਬਿਹਾਈਂਡ ਦਾ ਕੋਈ ਸੀਨ ਵਿਖਾ ਦੂੰਗਾ ਮੈਂ। ਤੇ ਅੱਜ ਦਾ ਵਲੌਗ ਇੱਥੋਂ ਸਟਾਰਟ ਕੀਤਾ ਜਾਂਦਾ, ਬਹੁਤ ਹੀ ਘੈਂਟ ਬਣੂਗਾ। ਤੇ ਹੁਣ ਮੈਂ ਰੈਡੀ ਹੋ ਚੁੱਕਾ ਹਾਂ, ਠੀਕ ਹੈ। ਤੇ ਉਹ ਆਏ ਬਾਹਰ ਤੇ ਚੱਲੀਏ ਨਾਲੇ, ਤੇ ਨਾਲੇ ਮਿਲਦੇ ਆ ਉਹਨਾਂ ਨੂੰ ਬਾਹਰ ਜਾ ਕੇ। ਤੇ ਆ ਜਾਓ, ਬਾਹਰ ਖਲੋਤੇ ਹੋ, ਵੇਟ ਕਰਨ ਦਾ ਮੇਰੀ। ਤੇ ਆਪਾਂ ਚਾਹ ਵੀ ਲੈ ਆਂਦੀ ਆ, ਘੁੱਟ ਘੁੱਟ ਪੀ ਲੈਨੇ, ਬਾਅਦ 'ਚ ਕੀ ਪਤਾ ਟਾਈਮ ਲੱਗਣਾ ਕਿ ਨਹੀਂ। ਤੇ ਧੁੰਦ ਹੀ ਵੇਖ ਹੀ ਸਕਦੇ ਤੁਸੀਂ। ਤੇ ਓਏ ਉਹ ਖਲੋਤੇ ਦੋਵੇਂ ਜਾਣੇ ਹੈਂ।
ਹੋਰ ਵਿਆਹ ਕਰਿਆ ਚਾਹ ਚਾਹ ਵੀ ਸਿੱਧੀ ਗਲੀ 'ਚ ਪੀਂਦਾ ਆ ਕੇ। ਹੁਸਨਾ ਹੁਸਨਾ।
ਉਹ ਨਹੀਂ, ਸਾਦੇ ਪਿਸਤੌਲ ਵੀ ਲੈ ਲਿਆ, ਕਿਉਂਕਿ ਸੀ I D ਵਾਲੀ ਆ ਨਾ, ਨਕਲੀ ਪਰ ਪਿਸਤੌਲ ਯਾਰ, ਇਹਨੂੰ ਟੋਏ ਗਨ ਕਹਿ ਦਿੰਦੇ ਆ, ਠੀਕ ਆ।
ਤੁਹਾਨੂੰ ਪਤਾ ਹੀ ਹੈ ਟੋਏ ਗਨ ਕਹਿੰਦੇ
ਉਹ ਨਹੀਂ, ਵੈਸੇ ਵੀ ਮੈਂ ਅਸਲੀ ਨਾ ਸਮਝਣ।
ਵੀ ਬੱਚਿਆਂ ਦਾ ਉਹ ਖਿਡੌਣੇ ਖਿਡਾਉਣੇ ਵਾਲਾ ਖੇਡਣ ਨੂੰ ਮੇਲੇ ਮੂਲੇ ਚੱਲਿਆ ਉਹ ਚੀਜ਼।
ਬਾਕੀ ਯਾਰ ਧੁੰਦ ਕਾਫੀ ਪਈ ਆ ਤੇ ਇੰਨੀ ਠੰਡ ਚੋਂ ਨਿਕਲਣਾ ਔਖਾ ਆ। ਮੈਂ ਤੇ ਸੁੱਤਾ ਹਾਂ, ਇਹਨੇ ਆ ਕੇ ਠਾਇਆ, ਇਹ ਠਾ ਕੇ ਫਿਰ ਉਧਰ ਚਲ ਗਿਆ।
ਚਾਹ ਵੀ ਪੀਂਦਾ ਸੀ ਇਦਾਂ ਹੀ, ਇਦਾਂ ਹੀ ਆ ਚੱਲਿਆ ਸੀ।
ਓਏ ਯਾਰ ਇੰਨੇ ਗੁਰਾ ਪੂਰੇ ਈ ਸੀ ਪੀ ਵਾਲੀ ਗੇਮ ਪਾਈ ਵੈਸੇ।
ਉਹਦੇ ਜਾ ਕੇ ਰੀਅਲ ਤੇ ਲੱਗਣਾ ਚਾਹੀਦਾ ਨਾ ਕੋਲ।
ਹੈਂ? ਨਹੀਂ ਨਹੀਂ, ਘੈਂਟ ਕੰਮ ਕਾਕਾ।
ਨਾ ਨਾ ਆਪਾਂ।
ਚਿੱਲਿਆ ਨਹੀਂ ਤਾਂ ਹੋਰ ਦੱਸ, ਉੱਦਾਂ ਬੜਾ ਕੈਮਰਾ।
ਅੱਛਾ, ਵਲੌਗ ਬਣ ਡਿਆ ਵਾ। ਵਾਣ ਉਧਰ।
ਦੱਸ ਹੁਣ।
ਨਹੀਂ ਘੈਂਟ ਹੈਗਾ।
ਕੁਛ ਤੋਂ ਗੜਬੜ ਹੈ ਤਾਂ ਕੁਛ ਤੋਂ ਗੜਬੜ।
ਜਿਹੜੀਆਂ ਵੀਡੀਓ ਸਟਾਰਟ ਤੇ ਘਰੋਂ ਨਿਕਲਣ ਲੱਗੇ ਆ ਤੇ ਮਿਲਦੇ ਆ ਤੁਹਾਨੂੰ ਬਾਅਦ ਚ, ਤੇ ਨਾਲੇ ਵਿਖਾਉਨੇ ਆ ਕਿੱਥੇ ਹੀ ਕਰਨੀ ਸੂਟ, ਲੋਕੇਸ਼ਨ ਵਿਖਾਉਣਾ ਤੁਹਾਨੂੰ ਮੈਂ ਜਾ ਕੇ ਹੁਣ, ਠੀਕ ਆ।
ਹੁਣ ਦੱਸ ਕੀ ਕਰਨਾ, ਕਿੱਥੇ ਮਰਨੀ ਜੁਗਾੜ ਮਾਰ ਦੇ ਮੱਥੇ ਟੇਕ ਲਿਆ। ਠੀਕ ਹੈ।
ਤੇ ਸ਼ੁਰੂਆਤ ਆਪਾਂ ਪਹਿਲਾਂ ਕਰੀਏ ਵੀ ਬੰਦੇ ਚੁੱਕੀਏ, ਪਹਿਲਾਂ ਕਰੀਏ ਡੱਡੂ ਨੂੰ।
ਤੁਸੀਂ ਦੇਖ ਸਕਦੇ ਤੁਸੀਂ ਦੇਖ ਸਕਦੇ ਯਾਰ ਆਪਾਂ ਲੋਕੇਸ਼ਨ ਤੇ ਆ ਚੁੱਕੇ ਆ ਤੇ ਧੁੰਦ ਚੈੱਕ ਕਰੋ, ਠੀਕ ਆ। ਤੇ ਇੰਨੀ ਠੰਡ ਦੇ ਵਿੱਚ ਆਏ ਆ ਤੇ ਆ ਜਿਹੜੇ ਪਿਸਤੌਲ ਆ, ਸੀ I D ਤੇ ਸਾਡੀ ਬਣ ਰਹੀ ਆ ਵੀਡੀਓ, ਤੇ ਪਿਸਤੌਲ ਸਾਡੇ ਆ ਨਕਲੀ, ਠੀਕ ਹੈ, ਕਿਤੇ ਅਸਲੀ ਨਾ ਸਮਝਿਓ। ਇੱਧਰ ਵੇਖ ਲਓ, ਕੋਈ ਹੈ ਨਹੀਂ ਇੱਧਰ, ਖਾਲੀ ਆ, ਨਕਲੀ ਆ ਇਹ। ਕਿਉਂ ਵੀ ਕਈ ਕਹਿ ਦਿੰਦੇ ਹੁੰਦੇ ਅਸਲੀ, ਅਸਲੀ ਨਹੀਂ, ਪਿਸਤੌਲ ਨਹੀਂ ਵਰਤਣ ਦਾ। ਤੇ ਨਾਲੇ ਇੰਨੀ ਠੰਡ ਦੇ ਵਿੱਚ ਅਸੀਂ ਬੰਦੇ ਇਕੱਠੇ ਕਰਨ ਦੇ, ਵੀਡੀਓ ਦੇ ਵਿੱਚ ਬੰਦਿਆਂ ਦੀ ਵੀ ਜ਼ਿਆਦਾ ਲੋੜ ਆ, ਠੀਕ ਆ। ਤੇ ਜਿਵੇਂ ਜਿਵੇਂ ਮੈਂ ਵਲੌਗ ਬਣਾਉਂਗਾ ਉਵੇਂ ਤੁਹਾਨੂੰ ਪਤਾ ਲੱਗੀ ਜਾਊ ਕਿਵੇਂ ਕਿੰਨੇ ਬੰਦੇ ਆਉਣੇ ਆ। ਨਾਰਮਲੀ ਜ਼ਿਆਦਾ ਨਹੀਂ ਤਾਂ ਦਸ ਕੁ ਤੇ ਹੋਣਗੇ ਹੀ, ਦਸ ਤੋਂ ਜ਼ਿਆਦਾ ਹੀ ਆ, ਦਸ ਕੁ ਤੇ ਹੈਗੇ ਹੀ ਆ। ਤੇ ਬੰਦੇ ਸਾਡੀ ਜਗ੍ਹਾ ਸੈੱਟ ਵੈਟ ਕਰਨ ਡਿਆ, ਸਾਫ ਸੁਥਰੀ ਕਰਨ ਡਿਆ ਜਿੱਥੇ ਸੀਨ ਹੋਣੇ ਆ, ਠੀਕ ਆ। ਤੇ ਹੁਣ ਇਹਨਾਂ ਦੇ ਕਰਾ ਲਈਏ ਸੀਨ, ਮਿਲਦੇ ਆ ਤੁਹਾਨੂੰ ਬਾਅਦ ਚ, ਠੀਕ ਆ। ਤੇ ਧੁੰਦ ਯਾਰ ਬਹੁਤ ਜ਼ਿਆਦਾ ਪਈ ਆ, ਇੰਨੀ ਠੰਡ 'ਚ ਤੇ ਨਿਕਲਣਾ ਹੀ ਬੜਾ ਔਖਾ ਆ, ਪਰ ਅਸੀਂ ਵੀਡੀਓ ਬਣਾਉਣ ਆਏ ਫਿਰ ਵੀ ਯਾਰ। ਤੇ ਤੁਹਾਡੇ ਕਰਕੇ ਵੀਡੀਓ ਬਣਾਈਦੇ ਤੇ ਯਾਰ ਪਲੀਜ਼ ਸਪੋਰਟ ਤੇ ਪਿਆਰ ਦਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤੇ ਕਮੈਂਟ 'ਚ ਜ਼ਰੂਰ ਦੱਸਿਆ ਕਰੋ, ਅਸੀਂ ਵੀ ਆਪਣੀਆਂ ਗਲਤੀਆਂ ਸੁਧਾਰ ਸਕੀਏ ਯਾਰ, ਠੀਕ ਹੈ। ਦੇਖ ਸਕਦੇ ਮੇਰੇ ਪਾਪਾ ਦੇ ਵੀ ਸੀਨ ਹੋਣ ਡਏ ਆ, ਠੀਕ ਆ। ਤੇ ਇੱਕ ਬੰਦਾ ਨਵਾਂ ਪਾਇਆ ਆਪਾਂ, ਇੱਕ ਆ, ਦੋ ਬੰਦੇ ਨਵੇਂ ਹੈਗੇ ਆ, ਠੀਕ ਆ। ਦੋ ਬੰਦੇ ਨਵੇਂ ਹੈ ਤੇ ਚਾਰ ਹੈਗੇ ਹੈਗੇ ਤੁਹਾਨੂੰ ਪਤਾ ਹੀ ਆ। ਤੇ ਹਜੇ ਇੱਕ ਦੋ ਬੰਦਾ ਹੋਰ ਆਊਗਾ, ਉਹ ਵੀ ਤੁਹਾਨੂੰ ਮੈਂ ਵਿਖਾ ਦੂੰਗਾ, ਠੀਕ ਆ। ਇਹਦੇ ਵਿੱਚ ਕੁੱਲ ਮਿਲਾ ਕੇ ਅੱਠ ਦਸ ਬੰਦੇ ਹੋ ਜਾਣੇ ਮੈਨੂੰ ਜਿੱਥੋਂ ਤੱਕ ਲੱਗਦਾ, ਇੰਨੇ ਤੇ ਹੋਣਗੇ। ਹੈਲੋ, ਹਾਂਜੀ, C I D. ਤੁਸੀਂ ਦੇਖ ਸਕਦੇ ਆਪਾਂ ਆ ਗਏ ਹਾਂ ਸਕੂਲੇ ਤੇ ਹੁਣ ਆਪਣੀ ਵੀਡੀਓ ਦੇ ਸੀਨ ਹੋਣਗੇ ਇੱਥੇ ਸਕੂਲੇ, ਠੀਕ ਆ। ਤੇ ਹੁਣ ਇੱਥੇ ਬਣਾਉਣ ਲੱਗੇ ਆ ਵੀਡੀਓ। ਤੇ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸਣਾ ਚਾਹੁੰਦਾ ਵੀ ਆਪਣਾ ਕੀ ਕਹਿੰਦੇ ਆ, ਧੁੰਦ ਵੇਖ ਸਕਦੇ ਤੁਸੀਂ ਕਿੰਨੀ ਪਈ ਆ ਜੇ, ਤੇ ਜੇ ਸੂਰਜ ਨਿਕਲ ਜੇ ਤੇ ਬਹੁਤ ਵਧੀਆ ਗੱਲ ਹੋਊਗੀ, ਥੋੜੀ ਐਚ ਡੀ ਬਣ ਜੂਗੀ ਵੀਡੀਓ। ਤੇ ਬਾਕੀ ਹੁਣ ਇੱਥੇ ਬਣਾ ਲਈਏ ਇਹਨਾਂ ਨਾਲ ਵੀਡੀਓ। ਤੇ ਯਾਰ ਤੁਹਾਨੂੰ ਜਿਵੇਂ ਪਤਾ ਹੈ ਵੀ ਅੱਜ ਹੀ ਛੁੱਟੀ ਹੈ ਐਤਵਾਰ, ਤੇ ਐਤਵਾਰ ਹੀ ਟਾਈਮ ਲੱਗਦਾ ਆ। ਤੇ ਵੈਸੇ ਉਹ ਕਹਿੰਦੇ ਅੱਜ ਵੀਡੀਓ ਨਹੀਂ ਮੁੱਕਣੀ, ਮੈਂ ਨਾ ਅੱਜ ਅੱਜ ਮੁੱਕ ਜੇ ਤੇ ਬਹੁਤ ਵਧੀਆ ਗੱਲ ਆ, ਮੈਨੂੰ ਛੁੱਟੀ ਨਾ ਮਾਰਨੀ ਪਵੇ। ਤੇ ਹੁਣ ਇਹਨਾਂ ਨਾਲ ਬਣਾ ਲਈਏ ਵੀਡੀਓ, ਮਿਲਦੇ ਆ ਤੁਹਾਨੂੰ ਬਾਅਦ ਚ। ਸਾਦੇ ਅਸੀਂ ਲੱਭਦੇ ਪਏ ਆ ਜਗ੍ਹਾ, ਠੀਕ ਆ। ਹੁਣ ਮਤਲਬ ਸੀਨ ਹੈ ਕਿ ਨਾਲ ਨਹਿਰ ਵਿਖਾਉਣੀ ਆ, ਠੀਕ ਆ, ਤੇ ਨਾਲ ਆਪਣੇ ਮਤਲਬ ਸੀਨ ਕਰਨੇ ਵੀਡੀਓ ਦੇ, ਤੇ ਨਾਲ ਆਵੇ ਨਹਿਰ ਆ, ਤੇ ਇਹਦੇ ਕੰਢੇ ਦੇ ਨਾਲ ਚੱਲੇ ਜਿੱਥੇ ਪਾਣੀ ਆਵੇ ਉੱਥੇ ਕਰਨੇ ਸੀਨ।
ਬੜੇ ਜੇ ਬੜੇ ਜੇ ਬੜੇ
ਤੁਹਾਨੂੰ ਮੈਂ ਵਿਖਾਊਂਗਾ ਜਗ੍ਹਾ, ਠੀਕ ਆ। ਤੇ ਹੁਣ ਜਾ ਰਹੇ ਆ, ਠੀਕ ਆ। ਤੇ ਤੁਸੀਂ ਦੇਖ ਸਕਦੇ ਆਹ ਸਾਡੇ ਬੰਦੇ ਜਾ ਰਹੇ ਅੱਗੇ ਸਕੂਟਰੀ ਤੇ, ਵੇਖ ਲਓ ਨਹਿਰ।
ਠੀਕ ਆ। ਦੇਖ ਸਕਦੇ ਹੁਣ ਆਪਾਂ ਇੱਥੇ ਰੁਕ ਚੁੱਕੇ ਆ ਤੇ ਨਹਿਰ ਦਾ ਪਾਣੀ ਵੀ ਨਾਲ ਵਗਦਾ ਪਿਆ ਹੈ ਤੇ ਸੀਨ ਸਾਡੇ ਇੱਧਰ ਹੋਣਗੇ, ਇੱਧਰ ਸੀਨ ਕਰਨ ਲੱਗੇ ਆ ਹੁਣ ਤੇ ਨਾਲ ਇੱਧਰ ਇੱਦਾਂ ਸੀਨ ਹੋਣਗੇ, ਤੁਹਾਨੂੰ ਮੈਂ ਦੱਸ ਹੀ ਦਿੰਦਾ। ਇੱਦਾਂ ਇੱਧਰ ਕੈਮਰਾ ਹੋਊਗਾ ਤੇ ਇੱਧਰੋਂ ਸੀਨ ਕਰਾਂਗੇ, ਨਾਲ ਨਹਿਰ ਦਿਖੂਗੀ। ਤੇ ਤੁਸੀਂ ਦੇਖ ਸਕਦੇ ਨਹਿਰ ਕਿੰਨੀ ਪਿਆਰੀ ਆ ਰਹੀ ਆ, ਕਿੰਨੀ ਸੋਹਣੀ ਆ ਰਹੀ ਆ। ਦੇਖੋ, ਤੁਸੀਂ ਦੇਖ ਸਕਦੇ ਨਹਿਰ ਚੈੱਕ ਕਰੋ, ਨਹਿਰ ਵਗਦੀ ਹੋਈ। ਤੇ ਇੱਧਰ ਵੇਖੋ ਕਿੰਨਾ ਖਲਾਰਾ ਪਿਆ ਹੋਇਆ ਥੱਲੇ, ਚੈੱਕ ਕਰੋ। ਦੇਖੋ ਯਾਰ, ਦੇਖ ਸਕਦੇ ਤੁਸੀਂ। ਤੇ ਸੂਰਜ ਵੀ ਨਿਕਲ ਗਿਆ, ਜਿਵੇਂ ਮੈਂ ਕਹਿ ਰਿਹਾ ਹੁਣ ਸੂਰਜ ਨਿਕਲ ਗਿਆ, ਥੋੜੀ ਥੋੜੀ ਵੀਡੀਓ ਸਾਫ਼ ਬਣੂਗੀ। ਏਦਾਂ ਧੁੰਦ ਧੁੰਦ ਨਾਲ ਵੀਡੀਓ ਥੋੜੀ ਐਚ ਡੀ ਨਹੀਂ ਬਣਦੀ, ਏਦਾਂ ਸੂਰਜ ਨਾਲ ਥੋੜੀ ਐਚ ਡੀ ਬਣਦੀ ਵੀਡੀਓ। ਦੇਖੋ ਤੁਸੀਂ ਸੂਰਜ ਨਿਕਲ ਰਿਹਾ ਹੈ, ਬਸ ਮਾਲਕ ਕਿਰਪਾ ਕਰਦੇ ਸੂਰਜ ਨਿਕਲ ਹੀ ਜਾਵੇ ਤੇ ਵਧੀਆ ਗੱਲ ਆ। ਤੇ ਤੁਸੀਂ ਦੇਖ ਸਕਦੇ ਯਾਰ ਕੰਮ ਕਰਦੇ ਪਏ ਆ, ਡਾਇਲੌਗ ਸਿਖਾ ਰਹੇ ਆ। ਤੇ ਹੁਣ ਆਪਾਂ ਚੱਲੀਏ ਉੱਤੇ, ਠੀਕ ਆ। ਤੇ ਡਾਇਲੌਗ ਦੱਸ ਰਹੇ ਆ, ਠੀਕ ਆ।
ਮੈਨੂੰ ਨਹੀਂ ਲੱਗਦਾ ਇਹ ਕੋਈ ਕੰਮ ਕਰਦਾ ਹੋਊਗਾ।
ਤੇ ਬਾਕੀ ਯਾਰ ਹੋ ਸਕਿਆ ਤੇ ਮੈਂ ਬਿਹਾਈਂਡ ਦਾ ਸੀਨ ਤੁਹਾਨੂੰ ਵਿਖਾ ਦੂੰਗਾ, ਜਿਹੜੀਆਂ ਸਾਡੀਆਂ ਗਲਤੀਆਂ ਆ। ਤੇ ਮਿਲਦੇ ਹੁਣ ਤੁਹਾਨੂੰ ਬਾਅਦ ਚ, ਠੀਕ ਆ। ਰੋਲ ਕਰਾ ਲਈ ਉਹਨਾਂ ਨੂੰ। ਸਕਦੇ ਤੁਸੀਂ ਯਾਰ ਉਹਨਾਂ ਦੇ ਹੁੰਦੇ ਪਏ ਆ ਸੀਨ, ਠੀਕ ਆ। ਥੱਲੇ ਨਹਿਰ ਦੇ ਕਰਦੇ ਪਏ ਆ ਸੀਨ ਉਹਨਾਂ ਦੇ, ਠੀਕ ਆ। ਹੁਣ ਇਹਨਾਂ ਦੇ ਹੋਣਗੇ। ਤੇ ਵੀਡੀਓ ਯਾਰ ਬਣਾ ਰਹੇ ਆ, ਭੁੱਖੇ ਮਰ ਰਹੇ ਆ। ਤੇ ਰੋਟੀ ਤੇ ਵੈਸੇ ਨਹੀਂ ਖਾਧੀ, ਸਵੇਰੇ ਚਾਹ ਪੀਤੀ ਜਿਵੇਂ ਤੁਹਾਨੂੰ ਪਤਾ ਹੀ ਆ।
ਅਸੀਂ ਤਿੰਨ ਵਜੇ ਦੇ ਘਰੋਂ ਨਿਕਲੇ।
ਇਹਨਾਂ ਦਾ ਸਾਨੂੰ ਪਤਾ ਨਹੀਂ, ਅਸੀਂ ਤੇ ਤੁਹਾਨੂੰ ਪਤਾ ਚਾਹ ਹੀ ਇਕੱਲੀ ਪੀਤੀ ਆ। ਹਾਂ ਹੁਣ ਉਹਦੇ ਸੀਨ ਹੈਗੇ ਆ,
ਸ਼ੁਰੂ ਵਾਲੇ ਸੀਨ ਹੈਗੇ ਉੱਥੇ, ਨਹੀਂ ਹੈਗੇ।
ਆ ਚੱਲ ਚੱਲ ਆਉਣਾ ਫੋਨ। ਲਓ ਜੀ ਮੇਰੇ ਪਾਪਾ ਦੇ ਸੀਨ ਹੋਣੇ ਆ ਫੇਰ, ਠੀਕ ਆ। ਤੇ ਉਹਨੂੰ ਫੋਨ ਲਾਉਣ ਲਈ ਕਹਿਣ ਡਿਆ, ਕਹਿੰਦੇ ਬੁਲਾ ਉਹਨੂੰ, ਠੀਕ ਆ। ਕਰਾ ਤੇ ਸੀਨ ਇਹਦੇ ਹੋ ਗਏ ਆ, ਬੜਾ ਝੱਟ ਮਾਰਿਆ ਗੁਰੂ ਉਹ। ਤੇ ਹੁਣ ਯਾਰ ਪਾਪਾ ਆਪਣੇ ਨੂੰ ਮੈਂ ਸੱਦਣ ਲੱਗਾ, ਉਹਦੇ ਵੀ ਸੀਨ ਹੈਗੇ ਨਾ, ਇਸ ਕਰਕੇ। ਤੇ ਦੇਖ ਸਕਦੇ ਡਾਕਟਰ ਹੋਣੀ ਪਹੁੰਚ ਚੁੱਕੇ, ਕਿਉਂ ਵੀ ਡਾਕਟਰ ਹੋਣਾ ਦੇ ਵੀ ਸੀਨ ਹੈਗੇ ਆ। ਹੋਰ ਦੱਸੋ ਚੇਲਿਆ?
ਐਕਟਿਵਾ ਤੇ ਰੱਖ ਲੈ, ਐਕਟਿਵਾ ਤੇ ਰੱਖ ਲਾਂ ਚੱਲ।
ਤੇ ਡਾਕਟਰ ਹੋਣੀ ਵੀ ਆਪਣੇ ਬੰਦੇ ਆ, ਠੀਕ ਆ।
ਬੈਗ ਆ ਸਕੂਟਰੀ ਤੇ ਰੱਖ ਲੈ।
ਬੈਗ ਆਵੇ ਇੱਧਰ ਪਾ
ਆਹ ਸੀਨ ਆਪਾਂ ਉੱਥੇ ਲਈਏ।
ਬੈਗ ਰੱਖ ਸਕੂਟਰੀ 'ਚ।
ਮੈਂ ਇੱਥੋਂ ਜਾ ਕੇ ਪੁੱਛੂੰਗਾ।
ਉਹ ਸਾਡੇ ਲੱਗੀਆਂ ਇੱਕ ਸਕੂਟਰੀ ਤੇ ਇੱਕ ਮੋਟਰਸਾਈਕਲ।
ਉਹ ਤੁਸੀਂ ਦਵਾਈ ਵੀ ਲੈ ਸਕਦੇ।
ਤੇ ਲੋਕੀ ਆਡੀਅੰਸ ਬਹੁਤ ਦੇਖ ਰਹੀ ਐ, ਸੀਨ ਕਰਦੇ ਪਏ ਆ। ਜਿਹੜਾ ਕੋਈ ਲੰਘਦਾ ਉਹ ਦੇਖ ਕੇ ਹੀ ਜਾਂਦਾ ਹੈ ਕੀ ਕਰਦੇ ਪਏ ਆ। ਹਾਂ, ਤੇ ਬਣਾਈ ਨਹੀਂ ਵੀਡੀਓ, ਵੀਡੀਓ ਰਹਿੰਦੀ ਹੈ ਜੇ ਥੋੜੀ ਬਾਤੀ। ਤੇ ਹੁਣ ਆਏ ਆ ਘਰ ਰੋਟੀ ਖਾਣ, ਤੇ ਰੋਟੀਆਂ ਅਸੀਂ ਆਪ ਹੀ ਲਾਉਂਦੇ ਪਏ ਆ। ਤੁਸੀਂ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ, ਇੱਧਰ ਦੇਖ ਲਓ ਯਾਰ। ਤੇ ਆਟਾ ਗੁੱਝਾ ਸੀ, ਘਰ ਦੇ ਘਰੇ ਨਹੀਂ, ਘਰ ਦੇ ਕੋਈ ਕੰਮ ਗਏ ਬਾਹਰ, ਤੇ ਆ ਰੋਟੀਆਂ ਨਹੀਂ ਸੀ ਹੈਗੀਆਂ, ਇਸ ਕਰਕੇ ਆਪਾਂ ਨੂੰ ਰੋਟੀਆਂ ਲਾਉਣੀਆਂ ਪੈਣ ਡੀਆਂ। ਤੇ ਸਬਜ਼ੀ ਆਪਾਂ ਰੱਖੀ ਆ ਗਰਮ ਚਨਿਆਂ ਦੀ, ਠੀਕ ਆ। ਤੇ ਰੋਟੀਆਂ ਆਪਾਂ ਲਾ ਕੇ ਖਾਵਾਂਗੇ, ਠੀਕ ਆ। ਤੇ ਮੈਂ ਤੁਹਾਨੂੰ ਇਹ ਗੱਲ ਦੱਸਣ ਲੱਗਾ ਆ, ਸਵੇਰ ਦੇ ਮਰਨ ਡਏ ਭੁੱਖੇ, ਜਿਵੇਂ ਤੁਹਾਨੂੰ ਪਤਾ ਹੈ, ਤੇ ਉਹ ਵੀ ਫੋਨ ਲੋ ਹੋਇਆ ਤੇ ਫਿਰ ਅਸੀਂ ਆਏ ਘਰੇ। ਤੇ ਮੈਂ ਤੇ ਆਉਂਦਿਆਂ ਤੁਹਾਨੂੰ ਪਤਾ ਸਵੇਰ ਦੇ ਭੁੱਖੇ ਹਾਂ, ਤੇ ਮੈਂ ਕਿਹਾ ਚੱਲ ਰੋਟੀ ਖਾਣੇ, ਤੇ ਰੋਟੀਆਂ ਹੈ ਨਹੀਂ ਆ, ਤੇ ਆਟਾ ਗੁੱਝਾ ਹੈਗਾ ਸੀ, ਤੇ ਮੈਂ ਕਿਹਾ ਫਟਾਫਟ ਮੈਂ ਚੱਲ ਜ਼ਿਆਦਾ ਨੇ ਤਿੰਨ ਚਾਰ ਲਾ ਲੈਂਦੇ ਆ ਤੇ ਖਾ ਲੈਂਦੇ ਆ। ਤੇ ਹੁਣ ਆਪਾਂ ਰੋਟੀ ਲਾਉਂਦੇ ਪਏ ਹਾਂ। ਤੇ ਲਓ ਜੀ, ਰੋਟੀ ਤੇ ਯਾਰ ਖਾ ਲਈ ਆ, ਤੇ ਉਹਨਾਂ ਨੇ ਫੇਰ ਫੋਨ ਲਾਇਆ। ਮੇਰੇ ਹਿਸਾਬ ਨਾਲ ਵੀਡੀਓ ਦਾ ਕਹਿਣਾ, ਵੀਡੀਓ ਬਣਾਉਣ ਚੱਲੇ, ਫੋਨ ਹੋ ਗਿਆ ਹੋਣਾ ਕਾਫੀ ਚਾਰਜ। ਤੇ ਕੋਸ਼ਿਸ਼ ਸਾਡੀ ਇਹੋ ਹੀ ਆ ਵੀ ਅੱਜੇ ਮੁਕਾਈਏ, ਬਾਕੀ ਕਹਿ ਨਹੀਂ ਸਕਦੇ ਅਜੇ, ਅੱਧੇ ਨੂੰ ਜ਼ਿਆਦਾ ਬਣ ਗਈ ਆ। ਬਾਕੀ ਜਾ ਰਹੇ ਆ ਹੁਣ, ਦੇਖਦੇ ਆ। ਤੁਸੀਂ ਫੇਰ ਚੱਲੇ ਆ ਜੀ, ਸਟੈਂਡ ਵੀ ਫੜੇ ਆ ਤੇ ਦੇਖ ਸਕਦੇ ਹੋ ਤੁਸੀਂ। ਭਰਾ ਮੈਂ ਤੇ ਰੋਟੀ ਵੀ ਆਪ ਲਾ ਕੇ ਖਾਧੀ ਘਰੇ, ਦੋ ਫਟਾਫਟ ਲਾਈਆਂ। ਸਹੀ ਗੱਲ ਆ, ਵਲੌਗ 'ਚ ਕਲਿੱਪ ਐਡ ਕਰ ਦੇਣੀ ਆ, ਲੱਗ ਜੂ।
ਬਾਹਰ ਦੀ ਤੈਨੂੰ ਪਾਈਦੀ ਨਹੀਂ ਜਦੋਂ।
ਸਕਦੇ ਤੁਸੀਂ ਯਾਰ ਹਨੇਰਾ ਵੀ ਕਾਫੀ ਹੋ ਰਿਹਾ, ਪਰ ਅਸੀਂ ਸੀਨ ਜਿੰਨੇ ਹੋ ਸਕੇ ਕੱਢਣ ਦੀ ਕੋਸ਼ਿਸ਼ ਕਰਨ ਡਏ ਆ, ਠੀਕ ਆ, ਜਾਂਦੇ ਪਏ ਆ। ਤੇ ਵੀਡੀਓ ਮੁੱਕਣੀ ਅੱਜ ਨਹੀਂ, ਇੰਨਾ ਸਾਨੂੰ ਪਤਾ ਆ ਵੀਡੀਓ ਅੱਜ ਨਹੀਂ ਮੁੱਕਣੀ, ਪਰ ਇਹ ਕਹਿੰਦੇ ਵੀ ਚੱਲ ਜਿਹੜੇ ਸੀਨ ਕੱਲ ਕਰਨੇ ਪੈਣਗੇ ਉਹ ਉਹਦੇ ਵਿੱਚੋਂ ਅੱਜ ਤੇ ਘਟਣਗੇ ਥੋੜੇ ਬਾਤੇ, ਜ਼ਿਆਦੇ ਨਹੀਂ। ਤੇ ਬਾਕੀ ਅਸੀਂ ਜ਼ਿਆਦਾ ਨਹੀਂ ਤੇ ਘੰਟਾ ਕੁ ਵੇਹਨੇ ਆ ਸੀਨ ਕਰਕੇ, ਘੰਟੇ ਇੱਕ ਦੇ ਵਿੱਚ ਜਿੰਨੇ ਹੋਏ ਉਨੇ ਤੇ ਕਰਾਂਗੇ ਹੀ। ਤੇ ਬਾਕੀ ਹਨੇਰਾ ਹੋ ਰਿਹਾ ਯਾਰ, ਮੈਨੂੰ ਇਹ ਆ ਵੀ ਮੈਨੂੰ ਉੱਤੋਂ ਛੁੱਟੀ ਨਹੀਂ ਵੱਜਣੀ, ਔਖਾ ਹੋਊਗਾ। ਇਹ ਛੁੱਟੀ ਮਾਰਨ ਲਈ ਕਹਿਣ ਡਿਆ, ਵੇਖਣਾ ਪੈਣਾ ਹੁਣ ਹਿਸਾਬ ਕਿਤਾਬ ਲਾ ਕੇ। ਯਾਰ ਦੇਖ ਸਕਦੇ ਸਟੈਂਡ ਲਾਉਂਦੇ ਪਏ ਆ ਸੈੱਟ ਕਰਕੇ। ਤੇ ਇੱਥੇ ਹੁਣ ਅੱਜ ਤੇ ਵੀਡੀਓ ਮੁੱਕਣੀ ਨਹੀਂ ਆ, ਤੇ ਮੈਂ ਤੁਹਾਨੂੰ ਦੱਸਤਾ ਵੈਸੇ ਆਲਰੇਡੀ ਪਹਿਲਾਂ ਹੀ। ਤੇ ਬਾਕੀ ਅਸੀਂ ਕਹਿੰਦੇ ਵੀ ਚੱਲ ਵੀਡੀਓ ਦੇ ਵਿੱਚੋਂ ਕੁਝ ਚੀਜ਼ਾਂ ਤੇ ਮੁੱਕਣਗੀਆਂ ਹੀ, ਜ਼ਿਆਦੀਆਂ ਨਹੀਂ ਤੇ ਥੋੜੀਆਂ ਬਹੁਤੀਆਂ ਘਟਣਗੀਆਂ ਹੀ। ਵੈਸੇ ਯਾਰ ਪੇਪਰ ਚੱਲਦੇ ਪਏ, ਮੈਨੂੰ ਛੁੱਟੀ ਨਹੀਂ ਦਿੰਦੇ, ਤੇ ਪਰ ਫਿਰ ਵੀ ਮੈਂ ਯਾਰ ਵੀਡੀਓ ਇਹਨਾਂ ਦੀ ਬਣਾਉਣ ਵਾਸਤੇ ਟਾਈਮ ਕੱਢੂੰਗਾ, ਕਿਉਂਕਿ ਉਹ ਮੇਰੇ ਕਰਕੇ ਵੀਡੀਓ ਉਹਨਾਂ ਦੀ ਰੁਕਦੀ ਆ ਨਾ, ਇਸ ਕਰਕੇ ਫਿਰ ਮੇਰਾ ਆਉਣਾ ਜ਼ਰੂਰੀ ਆ। ਤੇ ਕੋਸ਼ਿਸ਼ ਮੈਂ ਕਰੂੰਗਾ ਉੱਦਾਂ ਇਹੋ ਹੀ ਆ, ਮੈਂ ਇਹਨਾਂ ਨੂੰ ਵੀ ਇਹ ਕਹਿਣਾ ਵੀ ਮੇਰੀ ਪੂਰੀ ਕੋਸ਼ਿਸ਼ ਆ ਛੁੱਟੀ ਮਾਰਾਂ, ਜੇ ਛੁੱਟੀ ਨਾ ਮਾਰੀ ਤੇ ਮੈਂ ਅੱਧਾ ਦੇਣਾ ਵਾ, ਠੀਕ ਆ। ਤੇ ਬਾਕੀ ਦੇਖ ਲਾਂਗੇ। ਤੁਸੀਂ ਦੇਖ ਸਕਦੇ ਆ ਟਰੈਕਟਰ ਵਾਲੇ ਦੇਖਣ ਦਾ ਕੀ। ਤੇ ਯਾਰ ਬਾਕੀ ਵੇਖਨੇ ਆ ਹੁਣ ਕੀ ਕਰਨਾ ਸਿਸਟਮ। ਤੇ ਛੁੱਟੀ ਦਾ ਔਖਾ ਆ ਤੇ ਹੁਣ ਛੁੱਟੀ ਮਾਰਨੀ ਪੈਣੀ ਆ, ਇੰਨੇ ਆ। ਤੇ ਫਾਈਨਲੀ ਯਾਰ ਆਪਾਂ ਆ ਗਏ ਆ ਘਰ, ਠੀਕ ਆ, ਤੇ ਲੰਮੇ ਆਪਾਂ ਪਏ ਆ, ਥੱਕ ਥੁੱਕ ਗਏ ਆ। ਜਿਵੇਂ ਤੁਹਾਨੂੰ ਪਤਾ ਯਾਰ ਸਵੇਰ ਦੇ ਲੱਗੇ ਆ ਤੇ ਥੱਕ ਗਏ ਆ। ਤੇ ਮੈਂ ਹੁਣ ਰੋਟੀ ਰਾਟੀ ਤੇ ਖਾ ਲਈ ਆ, ਠੀਕ ਆ। ਤੇ ਬਾਕੀ ਯਾਰ ਮੈਂ ਇਹ ਸੋਚਣ ਡਿਆ ਵੀ ਵੀਡੀਓ ਕੰਪਲੀਟ ਨਹੀਂ ਹੋਈ, ਠੀਕ ਆ, ਤੇ ਛੁੱਟੀ ਮਾਰਨੀ ਪੈਣੀ ਆ। ਤੇ ਯਾਰ ਔਖਾ ਹੋ ਜਾਣਾ ਛੁੱਟੀ ਮਾਰਨੀ, ਪੇਪਰ 'ਚ ਲੱਗੀ ਡਿਊਟੀ ਤੇ ਛੁੱਟੀ ਮਿਲਦੀ ਨਹੀਂ ਆ ਯਾਰ। ਬਾਕੀ ਯਾਰ ਇਹਨਾਂ ਦੀ ਵੀਡੀਓ ਕੰਪਲੀਟ ਕਰਾਉਣੀ ਪੈਣੀ, ਤੁਹਾਨੂੰ ਪਤਾ ਆ, ਤੇ ਵੀਡੀਓ 'ਚ ਆਏ ਆ, ਉਹਨਾਂ ਦੀ ਮੇਰੇ ਕਰਕੇ ਵੀਡੀਓ ਰੁਕਣ ਡਈ ਆ, ਠੀਕ ਆ। ਤੇ ਬਾਕੀ ਯਾਰ ਹੁਣ ਵੀਡੀਓ ਲਈ ਟਾਈਮ ਕੱਢੂੰਗਾ, ਭਾਵੇਂ ਮੈਂ ਦੋ ਚਾਰ ਘੰਟੇ ਕੱਢ ਕੇ ਆਵਾਂ, ਠੀਕ ਆ, ਅੱਧੇ ਦਿਨ ਆਊਂਗਾ ਫਿਰ। ਕਿਸ ਯਾਰ ਇਹ ਵਲੌਗ ਮੈਂ ਇੱਥੋਂ ਮਤਲਬ ਅੱਗੇ ਕੰਟੀਨਿਊ ਰੱਖੂੰਗਾ, ਠੀਕ ਆ। ਇਹ ਵਲੌਗ ਆਪਾਂ ਇੱਥੇ ਨਹੀਂ ਮੁਕਾਉਂਦੇ, ਵੀਡੀਓ ਪੂਰੀ ਜਦੋਂ ਬਣ ਗਈ ਉਹ ਤੇ ਫਿਰ ਹੀ ਮੁਕਾਵਾਂਗੇ ਵਲੌਗ, ਠੀਕ ਆ। ਤੇ ਵਲੌਗ ਮੈਂ ਇੱਦਾਂ ਹੀ ਬਣਾਊਂਗਾ ਤੇ ਤੁਹਾਨੂੰ ਦਿਖਾਊਂਗਾ ਵੀ ਅਸੀਂ ਕੀ ਕੀ ਕਰਦੇ ਹਾਂ, ਠੀਕ ਆ, ਕਿੱਦਾਂ ਮੈਂ ਟਾਈਮ ਕੱਢਦਾ ਵੀਡੀਓ ਲਈ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਵਲੌਗ ਦੇ ਨਾਲ ਜੁੜੇ ਰਹੋ, ਵਲੌਗ ਬਣੂਗਾ ਮਜ਼ੇਦਾਰ। ਤੇ ਮਿਲਦੇ ਹਾਂ ਹੁਣ ਸਵੇਰੇ, ਤੇ ਗੁੱਡ ਨਾਈਟ। ਤੇ ਗੁੱਡ ਮਾਰਨਿੰਗ ਦੋਸਤੋ, ਤੇ ਵਲੌਗਿੰਗ ਦੀ ਸਟਾਰਟਿੰਗ ਹੋ ਰਹੀ ਆ ਘਰ ਤੋਂ। ਤੇ ਅਜੇ ਮੈਂ ਕੰਮ ਤੇ ਜਾਣਾ ਹੈ ਤੇ ਹੁਣ ਮੈਂ ਰੈਡੀ ਹੁੰਨਾ ਹੈ ਤੇ ਨਾਲੇ ਕੰਮ ਤੇ ਜਾਣਾ ਹੈ, ਤੇ ਚਾਹ ਚੂਹ ਪੀਂਦੇ ਆ, ਠੀਕ ਆ, ਤੇ ਬੁਰਸ਼ ਬਰਸ਼ ਕਰਕੇ ਫਿਰ ਰੈਡੀ ਹੁੰਨੇ ਆ ਤੇ ਜਾਂਦੇ ਆ ਫਿਰ ਕੰਮ ਤੇ। ਤੇ ਫਿਰ ਕੰਮ ਤੋਂ ਆਵਾਂਗੇ ਘਰ, ਉਹਨਾਂ ਨਾਲ ਬਣਾਵਾਂਗੇ ਵੀਡੀਓ, ਵੀਡੀਓ ਬਣਾ ਕੇ ਫਿਰ ਜਾਵਾਂਗੇ ਕੰਮ ਤੇ। ਤੇ ਹਜੇ ਕੁੱਖ ਪਤਾ ਨਹੀਂ ਛੁੱਟੀ ਕਿੱਦਾਂ ਕਿੱਦਾਂ ਕਰਨੀ, ਮੈਨੂੰ ਕੁੱਖ ਪਤਾ ਨਹੀਂ ਚੱਲਦਾ ਪਿਆ। ਮੈਂ ਦੋ ਚਾਰ ਘੰਟੇ ਵਿੱਚੋਂ ਕੱਢ ਕੇ ਆਊਂਗਾ, ਇਹਨਾਂ ਦੀ ਵੀਡੀਓ ਪੂਰੀ ਕਰਾਊਂਗਾ ਤੇ ਬਾਕੀ ਵਲੌਗ ਬਣਾਊਂਗਾ ਤੇ ਤੁਹਾਨੂੰ ਦੱਸੂੰਗਾ ਤੇ ਨਾਲੇ ਦਿਖਾਊਂਗਾ। ਤੇ ਹੁਣ ਰੈਡੀ ਰੂਡੀ ਹੋ ਲਈਏ ਤੇ ਫਿਰ ਮਿਲਦੇ ਹਾਂ ਤੁਹਾਨੂੰ ਬਾਅਦ ਚ। ਤੁਸੀਂ ਦੇਖ ਸਕਦੇ ਧੁੰਦ ਕਿੰਨੀ ਆ ਤੇ ਆਪਾਂ ਜਾ ਰਹੇ ਹਾਂ ਕੰਮ ਤੇ, ਠੀਕ ਆ। ਤੇ ਹੁਣ ਇੰਨੀ ਠੰਡ ਦੇ ਵਿੱਚ ਜਾਣਾ ਵੀ ਔਖਾ ਤੇ ਆਉਣਾ ਵੀ ਔਖਾ। ਤੇ ਮੈਂ ਤੇ ਯਾਰ ਦੋਵੇਂ ਕੰਮ ਕਰਨੇ ਹਜੇ, ਪਹਿਲਾਂ ਜਾਣਾ ਆ, ਫਿਰ ਆਉਣਾ ਆ, ਫਿਰ ਸ਼ਾਮਾਂ ਦੇ ਟਾਈਮ ਜਾਣਾ ਹੈ ਹਾਜ਼ਰੀ ਲਾਉਣ। ਤੇ ਬਾਕੀ ਯਾਰ ਲੱਗਦਾ ਤੇ ਔਖਾ ਹੀ ਆ ਇੰਨੀ ਠੰਡ ਦੇ ਵਿੱਚ, ਪਰ ਕਰਨਾ ਪੈਣਾ ਹੁਣ। ਤੇ ਇੱਕ ਨਾਲੇ ਮੈਂ ਤੁਹਾਨੂੰ ਇਹ ਗੱਲ ਦੱਸਣੀ ਵੀ ਅੱਜ ਕਿੱਟ ਨਹੀਂ ਮੈਂ ਲਿਆਂਦੀ, ਠੀਕ ਆ। ਕਿੱਟ ਮੈਂ ਤਦ ਨਹੀਂ ਲਿਆਂਦੀ ਕਿਉਂਕਿ ਤੁਹਾਨੂੰ ਪਤਾ ਰੋਟੀ ਖਾਣ ਲਈ ਟਾਈਮ ਨਹੀਂ ਮਿਲਣਾ। ਅਸਲ 'ਚ ਸਿੱਧੀ ਗੱਲ ਆ, ਰੋਟੀ ਖਾਣ ਲਈ ਟਾਈਮ ਇਸ ਲਈ ਨਹੀਂ ਮਿਲਣਾ ਵੀ ਚੱਕਰ ਪਤਾ ਕੀ ਆ, ਹੁਣ ਮੈਂ ਡੇਢ ਦੋ ਘੰਟੇ ਕੰਮ ਕਰਾਉਣਾ ਆ, ਉੱਥੋਂ ਬਾਅਦ ਮੈਂ ਫਰਲੋ 'ਚ ਨਿਕਲਣਾ ਆ, ਫਿਰ ਇਹਨਾਂ ਦੋ ਢਾਈ ਤਿੰਨ ਘੰਟੇ ਇਹਨਾਂ ਨਾਲ ਵੀਡੀਓ ਕੰਪਲੀਟ ਕਰਾ ਕੇ ਫਿਰ ਮੈਂ ਕਾਲਜ ਜਾਣਾ ਹੈ, ਠੀਕ ਆ। ਉਸ ਤੋਂ ਬਾਅਦ ਉਹਨਾਂ ਟਾਈਮ ਕਾਫੀ ਹੋ ਜਾਣਾ, ਉਹਨੇ ਚਿਰ ਮੇਰੇ ਹਿਸਾਬ ਨਾਲ ਦੋ ਢਾਈ ਤਿੰਨ ਵੱਜ ਜਾਣੇ ਆ, ਤੇ ਗਾੜੀ ਰਹਿ ਕਿਤੇ ਕਿੰਨਾ ਕੁ ਟਾਈਮ ਗਿਆ, ਚਾਰ ਪੰਜ ਵਜੇ ਮੈਂ ਆ ਜਾਣਾ ਆ। ਤੇ ਫਿਰ ਰੋਟੀ ਮੈਂ ਰਹਿਣ ਹੀ ਦਿੱਤੀ, ਮੈਂ ਰਹਿਣ ਦੋ, ਰੋਟੀ ਖਾਣ ਲਈ ਟਾਈਮ ਨਹੀਂ ਮਿਲਣਾ। ਬਾਕੀ ਕੋਈ ਨਹੀਂ, ਚਾਹ ਚੂਹ ਪੀ ਲਈ ਆ, ਬਿਸਕੁਟ ਖਾ ਆਏ ਚਾਹ ਨਾਲ, ਭੁੱਖ ਲੱਗੂਗੀ ਤੇ ਵੇਖੀ ਦੇਖੀ ਜਾਊਗੀ, ਹੁਣ ਕੀ ਕਰ ਸਕਦੇ। ਤੇ ਹੁਣ ਆਪਾਂ ਜਾ ਰਹੇ ਹਾਂ ਕੰਮ ਤੇ, ਤੇ ਕੰਮ ਤੇ ਤੁਹਾਨੂੰ ਮਿਲਦੇ ਆ। ਤੇ ਠੰਡ ਬੜੀ ਆ, ਠੰਡ ਤੋਂ ਬਚੋ ਯਾਰ ਜਿੰਨਾ ਬਚਿਆ ਜਾਂਦਾ। ਤੇ ਫਾਈਨਲੀ ਯਾਰ ਆਪਾਂ ਆ ਗਏ ਹਾਂ ਕਾਲਜ, ਤੇ ਹੁਣ ਆਪਾਂ ਲਾਉਣ ਲੱਗੇ ਹਾਂ ਹਾਜ਼ਰੀ, ਠੀਕ ਆ। ਤੇ ਕਾਲਜ ਪਹੁੰਚ ਚੁੱਕੇ ਆ, ਤੁਸੀਂ ਦੇਖ ਸਕਦੇ ਆਪਾਂ ਲਾਉਣ ਲੱਗੇ ਹਾਂ ਹਾਜ਼ਰੀ।
ਲੱਗ ਗਈ ਆਪਣੀ ਹਾਜ਼ਰੀ। ਹੁਣ ਆਪਾਂ ਚੱਲੀਏ ਆਪਣੇ ਕੰਮ ਤੇ ਤੇ ਫਟਾਫਟ ਕੰਮ ਕਰਕੇ ਤੇ ਫਿਰ ਟਾਈਮ ਕੱਢੀਏ ਘਰ ਜਾਣ ਲਈ, ਠੀਕ ਹੈ। ਤੁਸੀਂ ਦੇਖ ਸਕਦੇ ਆਪਣੇ ਸਿਕਿਉਰਿਟੀ ਵੀਰ ਬਾਰਾਂ ਘੰਟੇ ਡਿਊਟੀ ਕਰਦੇ ਆ, ਠੀਕ ਹੈ, ਚੇਲਿਆ। ਤੇ ਇਹਨਾਂ ਦੀ ਵੀ ਸਾਡੇ ਨਾਲ ਹੀ ਡਿਊਟੀ ਪੇਪਰ 'ਚ, ਇਹ ਤਲਾਸ਼ੀ ਕਰਦੇ ਨਾ ਬੱਚਿਆਂ ਦੀ, ਕਰਨੀ ਪੈਂਦੀ ਫਿਰ, ਤੁਹਾਨੂੰ ਪਤਾ ਹੀ ਆ ਕਿ ਪੇਪਰ ਚੱਲਣ ਦਾ। ਹੋਰ ਕੁਝ ਦੱਸਣਾ ਚਾਹੋਗੇ? ਬਸ ਠੀਕ ਜੋ। ਚਲੋ ਯਾਰ, ਹੁਣ ਕਰ ਲਈਏ ਕੰਮ ਤੇ ਫਿਰ ਤੁਹਾਨੂੰ ਪਤਾ ਆ ਕੀ ਕਰਨਾ। ਤੇ ਯਾਰ ਫਾਈਨਲੀ ਆਪਾਂ ਜਾਂਦੇ ਪਏ ਆ ਘਰ ਵੀਡੀਓ ਕਰਨ, ਤੇ ਉਹਨਾਂ ਕੋਲ ਮੈਂ ਲੈ ਲਿਆ ਢਾਈ ਤਿੰਨ ਘੰਟੇ। ਉਹ ਕਹੇ, ਮੈਂ ਉਹਨਾਂ ਨੂੰ ਕਿਹਾ ਵੀ ਜ਼ਰੂਰੀ ਕੰਮ ਪੈ ਗਿਆ ਮੈਨੂੰ ਘਰ ਤੇ ਮੈਨੂੰ ਜਾਣਾ ਪੈਣਾ, ਵੈਰੀ ਇੰਪੋਰਟੈਂਟ ਆ। ਤੇ ਉਹ ਕਹਿੰਦੇ ਕੋਈ ਨਹੀਂ, ਚੱਲ ਜਾ। ਪਹਿਲਾਂ ਤਾਂ ਉਹ ਕਹਿੰਦੇ ਨਹੀਂ ਨਹੀਂ, ਮੈਂ ਕਿਹਾ ਵੀ ਜ਼ਰੂਰੀ ਯਾਰ ਜਾਣਾ ਪੈਣਾ, ਫਿਰ ਤੁਹਾਨੂੰ ਪਤਾ ਉਹ ਕਹਿਣ ਡਿਆ ਆ ਤੇ ਯਾਰ ਚੰਗਾ ਜਿਹਾ ਨਹੀਂ ਇੱਦਾਂ ਲੱਗਦਾ। ਤੇ ਮੈਂ ਤੇ ਉੱਥੋਂ ਦੇ ਕਿਸੇ ਤਰੀਕੇ ਨਾਲ ਨਿਕਲ ਆਇਆ, ਝੂਠ ਝਾਠ ਮਾਰ ਕੇ ਮਾਰ ਆਇਆ ਝੂਠ। ਤੇ ਤੁਹਾਨੂੰ ਪਤਾ ਆ ਅਸਲ ਰੀਅਲ ਗੱਲ ਕਿਹੜੀ ਆ। ਤੇ ਯਾਰ ਉਹ ਕਿਤੇ ਵਲੌਗ ਨਾ ਦੇਖ ਲੈਣ, ਜੇ ਕਿਤੇ ਉਹਨਾਂ ਵਲੌਗ ਦੇਖ ਲਿਆ ਨਾ, ਪਤਾ ਉਹਨਾਂ ਨੂੰ ਵੀ ਵੈਸੇ ਲੱਗ ਜਾਣਾ ਆ, ਝੂਠ ਫੜਿਆ ਜਾਣਾ। ਲਿਪਸੀ ਤੇ ਮੈਂ ਲਾ ਕੇ ਨਿਕਲ ਆਇਆ ਆ, ਪਰ ਜੇ ਵਲੌਗ ਦੇਖ ਲਿਆ ਤੇ ਫਿਰ ਪੰਗਾ ਪੈਣਾ। ਤੇ ਦੇਖ ਲਓ ਢਾਈ ਤਿੰਨ ਘੰਟੇ ਆਪਾਂ ਨੂੰ ਮਿਲੇ। ਤੇ ਤੁਸੀਂ ਯਾਰ ਵੇਖੋ, ਮੈਂ ਡੇਢ ਘੰਟਾ ਕੰਮ ਕਰ ਆਇਆ ਤੇ ਹਜੇ ਵੀ ਧੁੰਦ ਉਦਾਂ ਦੀ ਉਦਾਂ ਹੀ ਆ, ਟੱਲ ਆ, ਲੱਥਣ ਦਾ ਨਾਂ ਨਹੀਂ ਲੈ ਰਹੀ। ਤੇ ਹੁਣ ਤੇ ਨਾਲੇ ਯਾਰ ਮੈਂ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਆ ਫੋਨ ਲਾ ਕੇ ਵੀ ਯਾਰ ਤੁਸੀਂ ਰੈਡੀ ਹੋ ਜਾਓ ਫਟਾਫਟ, ਮੈਂ ਆ ਰਿਹਾ ਆ ਤੇ ਮੈਂ ਤੁਹਾਡੇ ਕੋਲ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਪਹੁੰਚ ਜਾਣਾ, ਜ਼ਿਆਦਾ ਨਹੀਂ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਊਂਗਾ। ਤੇ ਕੁੱਤਾ ਆਪਾਂ ਨੂੰ ਵੇਖ ਕੇ ਭੌਂਕ ਰਿਹਾ ਹੈ, ਭੌਂਕ ਤੇਰਾ ਭਲਾ ਹੋ ਜੇ। ਮੈਂ ਯਾਰ ਤੁਹਾਨੂੰ ਇਹ ਗੱਲ ਕਹਿਣ ਦਾ, ਉਹਨਾਂ ਨੂੰ ਆਪਾਂ ਕਹਿ ਤਾ ਇਸ ਕਰਕੇ ਵੀ ਤੁਸੀਂ ਫਟਾਫਟ ਰੈਡੀ ਹੋ ਜਾਓ, ਟਾਈਮ ਥੋੜਾ ਆਪਣੇ ਕੋਲ, ਜਿਵੇਂ ਤੁਹਾਨੂੰ ਪਤਾ ਹੀ ਆ, ਠੀਕ ਆ। ਤੇ ਹੁਣ ਕਹਿ ਦਿੱਤਾ, ਉਹ ਕਹਿੰਦੇ ਅਸੀਂ ਰੈਡੀ ਹੋਵਾਂਗੇ ਤੇਰੇ ਆਉਂਦਿਆਂ ਨੂੰ, ਤੇ ਜਿਹੜੀ ਜਾਂਦਿਆਂ ਸਟਾਰਟ ਕਰ ਦੇਣੀ ਵੀਡੀਓ, ਉਸ ਤੋਂ ਬਾਅਦ ਫਿਰ ਵੀਡੀਓ ਬਣਾ ਕੇ ਤੇ ਫਿਰ ਮੈਂ ਆਉਣਾ ਇੱਥੇ। ਤੇ ਧੁੰਦ ਯਾਰ ਅਜੇ ਵੀ ਲੱਥੀ ਨਹੀਂ ਆ, ਤੇ ਠੰਡ 'ਚ ਕੰਮ ਕਰਨਾ ਬੜਾ ਔਖਾ ਆ, ਚਾਹੇ ਕੋਈ ਵੀ ਆ, ਠੀਕ ਆ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਸਾਡੀ ਟੀਮ ਦੇ ਨਾਲ ਜਾ ਕੇ, ਨਾਲੇ ਟੀਮ ਦੇ ਬੰਦੇ ਮਿਲਾਉਣਾ ਫੇਰ। ਤੇ ਅੱਜ ਤੇ ਵੈਸੇ ਅਸੀਂ ਆ ਚਾਰ, ਬਾਕੀ ਬੰਦੇ ਨਹੀਂ ਹੈਗੇ ਜਿਹੜੇ ਚਾਰ ਸਾਡੇ ਬੰਦੇ ਹੁੰਦੇ ਤੁਹਾਨੂੰ ਪਤਾ, ਅਸੀਂ ਚਾਰ ਆ। ਤੇ ਹੁਣ ਤੁਹਾਨੂੰ ਮੈਂ ਮਿਲਾਉਣਾ ਆ ਟੀਮ ਦੇ ਬੰਦਿਆਂ ਨਾਲ ਘਰ ਜਾ ਕੇ, ਤੇ ਮਿਲਦੇ ਆ ਘਰ। ਯਾਰ ਸਟੈਂਡ ਸਟੂੰਡ ਲਾਉਣ ਦਾ ਆਪਾਂ ਆ ਚੁੱਕੇ ਆ, ਠੀਕ ਆ। ਤੇ ਹੁਣ ਆਪਾਂ ਇਹਨਾਂ ਨਾਲ ਕਰ ਲਈਏ ਵੀਡੀਓ ਤੇ ਫਟਾਫਟ ਵੀਡੀਓ ਬਣਾ ਕੇ ਫਿਰ ਤੁਹਾਨੂੰ ਪਤਾ ਮੈਂ ਜਾਣਾ ਵੀ ਆ, ਤੇ ਇਹਨਾਂ ਨੂੰ ਮੈਂ ਕਹਿਣਾ ਜਲਦੀ ਕਰੋ ਤੇ ਫਿਰ ਚੱਲੀਏ ਯਾਰ ਆਪਾਂ ਵੀ, ਤੈਨੂੰ ਪਤਾ ਹੀ ਇਹਨਾਂ ਨਾਲ ਕੰਮ ਕਰਾ ਲਈਏ ਫਟਾਫਟ। ਵਿੱਚ ਦੱਸੀ ਵੀ ਜਾਂਦਾ ਨਾ ਵੀ ਜਿਹੜਾ ਮੈਨੂੰ ਪਤਾ ਲੱਗ ਜਾਵੇ ਵੀ ਰੀਟੇਕ ਦੂਸਰਾ ਹੁੰਦਾ। ਤੁਸੀਂ ਦੇਖ ਸਕਦੇ ਹੁਣ ਆਪਾਂ ਚੱਲੇ ਆ ਘਰ, ਠੀਕ ਆ। ਤੇ ਵੀਡੀਓ ਹੋ ਗਈ ਆ ਕੰਪਲੀਟ, ਠੀਕ ਆ। ਉਹ ਨਾਰਮਲੀ ਸਾਨੂੰ ਘੰਟਾ ਡੇਢ ਘੰਟਾ ਲੱਗ ਹੀ ਗਿਆ, ਡੇਢ ਕੁ ਘੰਟਾ ਹਾਂ ਲੱਗ ਗਿਆ। ਹੈਗੇ ਸੀ ਸੀਨ ਕੁਝ ਰੋਲ ਹੈਗੇ ਸੀ ਥੋੜੇ ਬਹੁਤੇ, ਤੇ ਉਹ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਚੱਲੇ ਆ ਘਰ, ਠੀਕ ਆ।
ਦੇਖ ਸਕਦੇ ਪੱਠੇ ਚੀਰਨੇ ਪੈਣ ਡਏ, ਦੇਖ ਹੀ ਸਕਦੇ ਤੁਸੀਂ ਯਾਰ, ਦੇਖ ਸਕਦੇ ਪੱਠਿਆਂ ਵਾਲੇ ਰੋਲ ਵੀ ਕਰਨੇ ਪੈਣ ਡਏ ਆ, ਠੀਕ ਆ। ਹੁਣ ਵੀਡੀਓ 'ਚ ਜਿੱਦਾਂ ਜਿੱਦਾਂ ਹੈਗਾ ਉਦਾਂ ਉਦਾਂ ਕਰਨੇ ਪੈਣੇ ਆ।
ਲਓ ਵੀ ਆ ਗਈ ਜੀ ਨਹਿਰ, ਚੱਲ ਪਈ ਗਿਆ, ਮਾਰ ਪਾਣੀ ਛਾਲ।
ਸਾਰੇ ਇੰਨੀ ਠੰਡ ਵਿੱਚ ਨਹਿਰ 'ਚ ਛਾਲ ਜੇ ਮੈਨੂੰ ਹੈਂ?
ਐ ਨਹੀਂ ਕਰਨਾ। ਨਹੀਂ, ਦੁਬਾਰਾ ਤੋਂ।
ਦੁਬਾਰਾ।
ਤੂੰ ਤਾਂ ਅੱਗੇ ਬੜਾ ਵਾ ਤੇ ਅੰਨਾ ਆਇਆ ਵਾ ਤੇਰਾ ਉਹ ਡਰੇ ਤੇ।
ਸਰ ਮੈਂ ਮੈਂ ਮੈਂ
ਉਹ ਏਦਾਂ ਥੋੜੀ।
ਨਹੀਂ ਸਰ, ਮੈਂ
ਉਹ ਆ ਗਈ ਆ।
ਦੁਬਾਰਾ ਵੱਜੇ ਨਹੀਂ ਸਰ ਮੈਂ।
ਦੁਬਾਰੋਂ।
ਸਰ ਮੈਂ
ਦੁਬਾਰੋਂ।
ਸਰ ਮੈਂ
ਫੇਰ ਹੁਣ।
ਚੱਲ।
ਰੁਕ ਜਾ, ਰੁਕ ਜਾ, ਉੱਥੋਂ ਕਰ ਛੱਡ।
ਚੱਲ ਦਾਦੀ, ਦੁਬਾਰਾ ਦੁਬਾਰਾ ਦੁਬਾਰਾ। ਸਰ ਮੈਂ
ਉਹ ਨਹੀਂ ਪਿਆ।
ਸਰ ਮੈਂ
ਸਰ, ਮੈਂ ਤੇ ਘੁੰਮਦਾ ਫਿਰਦਾ ਇੱਧਰ ਆ ਗਿਆ।
ਤੁਹਾਨੂੰ ਨਹੀਂ ਪਤਾ ਇਹ ਜਗ੍ਹਾ ਸੁਨਸਾਨ ਆ, ਜੇ ਕਿਸੇ ਨੇ ਤੁਹਾਨੂੰ ਮਾਰ ਕੇ ਇੱਥੇ ਭੂਤ ਬਣਾਤਾ ਨਾ, ਫਿਰ ਸਾਰੀ ਉਮਰ ਘੁੰਮਦੇ ਫਿਰੋਗੇ।
ਸਰ, ਮੈਨੂੰ ਲੱਗਦਾ ਵੀ ਕਤਲ ਇਹਨਾਂ ਹੀ ਕੀਤਾ ਵਾ, ਕਤਲ ਤੋਂ ਬਚਣ ਦਾ ਕਰਕੇ ਝੂਠ ਮਾਰਨ ਡਏ।
ਸਰ, ਮੈਂ ਤਾਂ ਸਗੋਂ ਤੁਹਾਨੂੰ ਫੋਨ ਕਰਕੇ ਸੱਦਿਆ ਵਾ, ਤੁਸੀਂ ਮੇਰਾ ਨਾਂ ਲੈ ਜਾਂਦੇ।
ਦੁਬਾਰੋਂ। ਅੱਛਾ, ਇਹਦਾ ਮਤਲਬ ਕਿ ਆਪਾਂ ਨੂੰ ਅਜੇ ਤੱਕ ਪਤਾ ਨਹੀਂ ਲੱਗਾ ਕਿ ਅਸਲ 'ਚ ਮਰਨ ਵਾਲਾ ਹੈ ਕੌਣ।
ਮੈਨੂੰ ਇਹਦੇ ਕਤਲ ਦੇ ਪਿੱਛੇ ਅੰਬ ਦਾ ਕੋਈ ਕਨੈਕਸ਼ਨ ਲੱਗਦਾ।
ਦੁਬਾਰੋਂ ਸਰ ਨਹੀਂ ਕਿਹਾ।
ਆਹੋ ਸੱਚ।
ਬੌਸ, ਮੈਨੂੰ ਲੱਗਦਾ ਵਾ ਇਹਦੀ ਮੌਤ ਤੋਂ ਪਹਿਲਾਂ ਕਿਸੇ ਨਾਲ ਹੱਥੋਂ ਪਾਈ ਹੋਈ ਆ।
ਹੂੰ ਹੂੰ ਹੂੰ
ਲੱਗਦਾ ਨਾ ਕਹਿ, ਲੱਗਦਾ ਫਿਰ ਅੰਦਾਜ਼ਾ ਜਿਹਾ।
ਇਕੱਠਾ ਕਹਿਣਾ ਵਾ।
ਬੌਸ, ਮੈਨੂੰ ਲੱਗਦਾ ਵਾ।
ਤੁਹਾਡੇ ਸਾਹਮਣੇ।
ਉਹ ਕਵੀਜੀਤ, ਇਹਦਾ ਮੂੰਹ ਵੇਖ, ਉਹ ਇੰਨਾ ਮਾੜਾ ਮੂੰਹ ਤੇ ਆਪਦੀ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਵੇਖਿਆ ਵਾ। ਤੂੰ ਅੱਖਾਂ 'ਚ ਮੱਕ ਸ਼ਾਹ।
ਤੂੰ ਤੇ ਹਿੱਲੀ ਜਾਂਦਾ ਵਾ।
ਆਹੋ।
ਕਰਕੇ ਚਲੋ, ਐਕਸ਼ਨ ਆ ਗਿਆ ਜੀ, ਆ ਜਾਓ।
ਹੋ ਖੋਲ।
ਉਹ ਕੀ ਹੋਇਆ ਭਰਾ, ਪੈਰੀਂ ਡਿੱਗੀ ਜਾਨਾ? ਹਾਂ।
ਵੇਖੋ।
ਤੁਸੀਂ ਦੇਖ ਸਕਦੇ ਹਨੇਰਾ ਕਿੰਨਾ ਹੋ ਚੁੱਕਾ ਆ ਤੇ ਆਪਾਂ ਹੁਣ ਚੱਲੇ ਆ ਘਰ, ਠੀਕ ਆ। ਕੰਮ ਤੇ ਆਪਾਂ ਆ ਗਏ ਆ, ਹਾਜ਼ਰੀ ਵੀ ਆਪਾਂ ਲਾ ਲਈ ਸੀ ਤੇ ਵਲੌਗ ਬਣਾਉਣ ਲਈ ਟਾਈਮ ਹੀ ਨਹੀਂ ਮਿਲਿਆ। ਤੇ ਬਾਕੀ ਮੈਂ ਵਲੌਗ ਘਰੇ ਜਾ ਕੇ ਖਤਮ ਕਰਦਾ ਤੇ ਬਾਕੀ ਬਾਅਦ ਚ ਕਰਦੇ ਗੱਲ। ਹੁਣ ਮੈਂ ਚੱਲਿਆ ਘਰ। ਯਾਰ ਦੇਖ ਸਕਦੇ ਹਨੇਰਾ ਕਿੰਨਾ ਹੋ ਚੁੱਕਾ ਆ ਤੇ ਇਧਰੋਂ ਵੀ ਗੱਡੀਆਂ ਆ ਰਹੀਆਂ ਤੇ ਇਧਰੋਂ ਵੀ ਗੱਡੀਆਂ ਆ ਰਹੀਆਂ ਤੇ ਆਪਾਂ ਜਾ ਰਹੇ ਆ ਘਰ, ਠੀਕ ਆ। ਤੇ ਬਾਕੀ ਘਰ ਜਾ ਕੇ ਕਰਦੇ ਆਂ ਗੱਲਬਾਤ, ਮੈਨੂੰ ਘਰ ਜਾ ਲੈਣ ਦੋ, ਹਨੇਰਾ ਹੋ ਰਿਹਾ ਕਾਫੀ। ਦੇਖੋ ਲਾਈਟਾਂ ਕਿੰਨੀਆਂ ਸੋਹਣੀਆਂ ਪਾਈਆਂ, ਇੱਥੇ ਲੱਗਦਾ ਕਿਸੇ ਦਾ ਵਿਆਹ ਆ ਤੇ ਯਾਰ ਹਨੇਰਾ ਹੋਈ ਜਾ ਰਿਹਾ ਆ। ਤੇ ਯਾਰ ਮੈਂ ਵਲੌਗ ਖਤਮ ਹੀ ਨਹੀਂ ਕੀਤਾ, ਠੀਕ ਹੈ। ਮੈਂ ਕੰਮ ਤੋਂ ਆਉਣ ਡਿਆ ਘਰ ਤੇ ਮੈਂ ਕਿਹਾ ਘਰੇ ਆ ਕੇ ਵਲੌਗ ਖਤਮ ਕਰੂੰ, ਕੀਤਾ ਹੀ ਨਹੀਂ ਗਿਆ। ਘਰੇ ਆਇਆ, ਨੀਂਦ ਆ ਗਈ, ਸੌਂ ਗਿਆ, ਠੀਕ ਹੈ। ਤੇ ਹੁਣ ਮੈਂ ਸਵੇਰੇ ਖਤਮ ਕਰਨ ਲੱਗਾ ਵਲੌਗ ਸਵਖਤੇ, ਠੀਕ ਆ। ਤੇ ਮੈਂ ਤੁਹਾਨੂੰ ਇੱਕ ਇਹ ਵੀ ਦੱਸਣਾ ਵੀ ਕੰਮ ਤੇ ਆਪਾਂ ਗਏ, ਉੱਥੇ ਵਿਖਾਇਆ ਨਹੀਂ ਗਿਆ, ਉੱਥੇ ਬਣਾਇਆ ਮੈਂ ਥੋੜ੍ਹਾ ਬਹੁਤਾ। ਉੱਥੇ ਜਾਂਦਿਆਂ ਗਿਆ ਕੰਮ ਕਾਫੀ ਪੈ ਗਿਆ, ਇਸ ਕਰਕੇ ਵਲੌਗ ਨਹੀਂ ਬਣਾ ਸਕਿਆ। ਤੇ ਬਾਕੀ ਆਪਾਂ ਕੰਮ ਤੇ ਗਏ ਹਾਂ ਤੇ ਉਸ ਤੋਂ ਬਾਅਦ ਆਪਾਂ ਘਰ ਆਏ ਹਾਂ, ਘਰ ਤੋਂ ਆ ਕੇ ਬਾਅਦ ਸੌਂ ਗਏ ਹਾਂ, ਨੀਂਦ ਆ ਗਈ ਯਾਰ, ਥੱਕਿਆ ਬੜਾ ਹਾਂ, ਤੁਹਾਨੂੰ ਪਤਾ ਹੀ ਆ ਕਿ ਕਿੰਨਾ ਕੁਝ ਕੀਤਾ। ਤੇ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਕੀਤਾ ਜਾਂਦਾ, ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਅੱਜ ਦਾ ਵਲੌਗ ਸਿਰਫ ਇੰਨਾ ਹੀ ਤੇ ਬਾਏ ਬਾਏ ਤੇ ਬਾਏ ਬਾਏ।